ਉਹ ਸਿਆਣੇ ਕਹਿੰਦੇ ਹੁੰਦੇ ਆ ਕਿ ਜਿਹੜੀ ਬੱਕਰੀ ਨੂੰ ਖੁੱਲ੍ਹ ਕੇ ਚਰਨ ਦੀ ਆਦਤ ਹੋਵੇ, ਉਹ ਕਦੇ ਕਿੱਲੇ ਤੇ ਪੱਠੇ ਨਹੀਂ ਖਾਂਦੀ। ਜਿਹੜੇ ਡੰਗਰ ਨੂੰ ਰੱਸਾ ਚੱਬਣ ਦੀ ਆਦਤ ਹੋਵੇ, ਉਹ ਵੀ ਆਦਤ ਉਹਦੀ ਕਦੇ ਨਹੀਂ ਜਾਂਦੀ। ਅੱਜ ਇੱਕ ਇਹੋ ਜਿਹੀ ਔਰਤ ਦੀ ਤੁਹਾਡੇ ਨਾਲ ਕਹਾਣੀ ਸਾਂਝੀ ਕਰਨੀ ਆ, ਜਿਹਨੇ ਕਿ ਪਹਿਲਾਂ ਦੋ ਵਾਰੀ ਵਿਆਹ ਕਰਾਏ, ਸਬਰ ਨਹੀਂ ਆਇਆ, ਦੋਨਾਂ ਨੂੰ ਤਲਾਕ ਦੇ ਦਿੱਤਾ ਤੇ ਫਿਰ ਤੀਜਾ ਵਿਆਹ ਕਰਾ ਲਿਆ, ਤੀਜੀ ਵਾਰ ਵੀ ਸਬਰ ਨਹੀਂ ਆਇਆ। ਤੀਜਾ ਵਿਆਹ ਕਰਵਾ ਕੇ ਫਿਰ ਉਹਨੇ ਇਹੋ ਜਿਹਾ ਚੰਨ ਚਾੜ੍ਹਿਆ ਕਿ ਲੋਕ ਤੋਬਾ ਤੋਬਾ ਕਰਦੇ ਸੀਗੇ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਜਿਹੜੀ ਅੱਜ ਤੁਹਾਡੇ ਨਾਲ ਮੈਂ ਕਹਾਣੀ ਸਾਂਝੀ ਕਰਨੀ ਆ, ਇਹ 2013 ਚ ਵਾਪਰੀ ਸੀਗੀ ਤੇ ਇਸ ਕਹਾਣੀ ਵਿੱਚ ਅਸੀਂ ਨਾਮ ਬਦਲੇ ਹੋਏ ਆ। ਗੁਰਦੀਪ ਸਿੰਘ ਸੀ, ਲੁਧਿਆਣੇ ਦਾ ਰਹਿਣ ਵਾਲਾ, ਸਰਕਾਰੀ ਨੌਕਰੀ ਤੇ ਲੱਗਿਆ ਹੋਇਆ ਸੀਗਾ। ਵਧੀਆ ਬੰਦੇ ਕੋਲੇ ਪ੍ਰਾਪਰਟੀ ਸੀ, ਵਧੀਆ ਗੱਡੀ ਸੀ, ਵਧੀਆ ਕੋਠੀ ਸੀ, ਪੂਰੀ ਲਗਜ਼ਰੀ ਲਾਈਫ ਸੀ ਬੰਦੇ ਦੀ। ਤੇ ਗੁਰਦੀਪ ਸਿੰਘ ਦੀ ਪਹਿਲੀ ਘਰਵਾਲੀ ਦੀ ਮੌਤ ਹੋ ਜਾਂਦੀ ਆ ਕਿਸੇ ਕਾਰਨ ਕਰਕੇ। ਫਿਰ ਦੂਜੀ ਵਾਰ ਵਿਆਹ ਕਰਾਉਂਦਾ, ਅਣਬਣ ਰਹਿੰਦੀ ਸੀ, ਆਪਸ 'ਚ ਨਹੀਂ ਸੀ ਬਣਦੀ, ਤਲਾਕ ਹੋ ਗਿਆ। ਫਿਰ ਵਿਚਾਰਾ ਤੀਜਾ ਵਿਆਹ ਕਰਾਉਂਦਾ, ਤੀਜੀ ਵੀ ਘਰਵਾਲੀ ਉਹਨੂੰ ਬਾਹਲੀ ਚੰਗੀ ਨਹੀਂ ਟੱਕਰਦੀ, ਕਿਉਂਕਿ ਗੁਰਦੀਪ ਸਿੰਘ ਦੇ ਜਵਾਕ ਹੋ ਗਏ ਸੀਗੇ, ਜਵਾਕਾਂ ਨੂੰ ਨਹੀਂ ਚੰਗਾ ਸਮਝਦੀ ਸੀਗੀ, ਉਹਨੇ ਤੀਜੀ ਨੂੰ ਵੀ ਤਲਾਕ ਦੇ ਕੇ ਫਾਹਾ ਵੱਢਤਾ। ਹੁਣ ਗੁਰਦੀਪ ਸਿੰਘ ਡਿਊਟੀ ਤੇ ਜਾਂਦਾ ਸੀਗਾ ਤੇ ਹੁਣ ਜਵਾਕਾਂ ਦਾ ਬੜਾ ਔਖਾ ਹੋਇਆ ਪਿਆ ਸੀ, ਕਿਉਂਕਿ ਜਵਾਕਾਂ ਨੂੰ ਰੋਟੀ ਪਾਣੀ ਬਣਾ ਕੇ ਦੇਣਾ, ਸਕੂਲ ਭੇਜਣਾ, ਕੱਪੜੇ ਧੋਣੇ, ਕੱਪੜੇ ਪ੍ਰੈਸ ਕਰਨੇ। ਗੁਰਦੀਪ ਸਿੰਘ ਨੂੰ ਐਂ ਸੀ ਵੀ ਯਾਰ ਵਿਆਹ ਹੁਣ ਕਰਾਉਣਾ ਪਊਗਾ ਚੌਥੀ ਵਾਰ, ਵੀ ਐ ਨਹੀਂ ਸਰਦਾ। ਚਲੋ ਜੀ, ਗੁਰਦੀਪ ਸਿੰਘ ਨੇ ਆਪਦੇ ਰਿਸ਼ਤੇਦਾਰਾਂ ਨੂੰ ਆਂਢ ਗੁਆਂਢ 'ਚ ਕਹਿ ਦਿੱਤਾ ਵੀ ਯਾਰ ਕੋਈ ਚੰਗੀ ਕੁੜੀ ਹੋਵੇ, ਜਿਹਦਾ ਤਲਾਕ ਤਲੂਕ ਹੋਇਆ ਹੋਵੇ, ਵੀ ਹੋਵੇ ਚੰਗੀ ਸਿਆਣੀ, ਘਰ ਸਾਂਭਣ ਵਾਲੀ ਹੋਵੇ, ਵੀ ਮੈਂ ਵਿਆਹ ਕਰਾਉਣਾ। ਪਰ ਗੁਰਦੀਪ ਨੂੰ ਇਹ ਨਹੀਂ ਸੀ ਪਤਾ ਵੀ ਜਿਹੜਾ ਹੁਣ ਚੌਥੀ ਵਾਰੀ ਵਿਆਹ ਕਰਾਉਣਾ, ਵੀ ਇਹ ਵੀ ਹੁਣ ਮਾੜੀ ਹੋਈ ਪੱਲੇ ਪੈਣੀ ਆ। ਚਲੋ ਜੀ, ਕਿਸੇ ਨੇ ਦੱਸ ਪਾਤੀ ਸ਼ਰਨਜੀਤ ਕੌਰ ਦੀ, ਦੋਨਾਂ ਦਾ ਵੇਖ ਵਿਖਾਈਆ ਹੋਇਆ, ਚੁੰਨੀ ਚੜ੍ਹਾਵਾ ਹੋ ਗਿਆ ਤੇ ਵਿਆਹ ਹੋ ਗਿਆ। ਜਿਹੜੀ ਸ਼ਰਨਜੀਤ ਕੌਰ ਸੀ, ਇਹਦੇ ਵੀ ਪਹਿਲਾਂ ਦੋ ਵਾਰੀ ਤਲਾਕ ਹੋ ਗਏ ਸੀ, ਹੁਣ ਤੀਜਾ ਵਿਆਹ ਸੀ ਤੇ ਗੁਰਦੀਪ ਸਿੰਘ ਦਾ ਚੌਥਾ ਸੀ। ਚਲੋ ਜੀ, ਦੋਨਾਂ ਦਾ ਵਿਆਹ ਹੋ ਗਿਆ ਤੇ ਦੋਨੇ ਹੁਣ ਬਹੁਤ ਖੁਸ਼, ਕਿਉਂਕਿ ਹੁਣ ਗੁਰਦੀਪ ਸਿੰਘ ਦੇ ਦਿਮਾਗ ਤੋਂ ਟੈਨਸ਼ਨ ਲਹਿ ਗਈ ਸੀ ਵੀ ਜਵਾਕਾਂ ਨੂੰ ਰੋਟੀ ਪੱਕੀ ਮਿਲ ਗਈ, ਲੀੜਾ ਕੱਪੜਾ ਧੋਤਾ ਮਿਲ ਜਾਂਦਾ, ਪ੍ਰੈਸ ਕਰਿਆ ਮਿਲ ਜਾਂਦਾ, ਚਲੋ ਵਧੀਆ। ਚਲੋ ਜੀ, ਫਿਰ ਇਹਨਾਂ ਦੋਨਾਂ ਦੇ ਘਰੇ ਇੱਕ ਜਵਾਕੜੀ ਜਨਮ ਲੈਂਦੀ ਹੈ, ਟੋਟਲ ਤਿੰਨ ਬੱਚੇ ਹੋ ਜਾਂਦੇ ਆ। ਹੁਣ ਗੁਰਦੀਪ ਸਿੰਘ ਡਿਊਟੀ ਤੇ ਜਾਇਆ ਕਰੇ ਤੇ ਜਵਾਕ ਜੱਲਾ ਸਕੂਲ ਜਾਂਦਾ ਸੀਗਾ। ਜਿਹੜੀ ਛੋਟੀ ਜਵਾਕੜੀ ਸੀਗੀ, ਉਹ ਵੀ 2.5-3 ਸਾਲਾਂ ਦੀ ਹੋ ਕੇ ਸਕੂਲ ਜਾਣ ਲੱਗ ਗਈ। ਹੁਣ ਕੱਲੀ ਘਰੇ ਜਦੋਂ ਸ਼ਰਨਜੀਤ ਕੌਰ ਹੋਇਆ ਕਰੇ ਤੇ ਇਹਦੇ ਹੁਣ ਉਹ ਚਮੂਣੇ ਜਿਹੇ ਲੜਿਆ ਕਰਨ, ਕਿਉਂਕਿ ਇਹਨੂੰ ਹੁਣ ਆਦਤ ਸੀ ਬਾਹਰ ਮੂੰਹ ਮਾਰਨ ਦੀ, ਵੀ ਕਦੇ ਇੱਧਰ ਮੂੰਹ ਮਾਰ ਲਿਆ, ਕਦੇ ਉੱਧਰ ਮੂੰਹ ਮਾਰ ਲਿਆ, ਕਦੇ ਇੱਧਰ ਮੂੰਹ ਮਾਰ ਲਿਆ, ਕਦੇ ਉੱਧਰ ਮੂੰਹ ਮਾਰ ਲਿਆ। ਇਸੇ ਕਰਤੂਤਾਂ ਕਰਕੇ ਪਹਿਲਾਂ ਤਾਂ ਦੋ ਵਾਰੀ ਤਲਾਕ ਹੋ ਚੁੱਕਿਆ ਸੀਗਾ। ਹੁਣ ਗੁਰਦੀਪ ਸਿੰਘ ਨੂੰ ਨਹੀਂ ਸੀ ਪਤਾ ਵੀ ਜਿਹਦੇ ਨਾਲ ਵਿਆਹ ਕਰਾ ਲਿਆ, ਵੀ ਇਹ ਬੱਕਰੀ ਖੁੱਲ੍ਹ ਕੇ ਚਰਨ ਦੀ ਆਦੀ ਹੈ। ਚਲੋ ਜੀ, ਹੁਣ ਸ਼ਰਨਜੀਤ ਕੌਰ ਘਰੇ ਕੱਲੀ ਹੁੰਦੀ ਆ, ਗੁਰਦੀਪ ਸਿੰਘ ਡਿਊਟੀ ਤੇ ਜਾਇਆ ਕਰੇ, ਜਵਾਕ ਜੱਲਾ ਸਕੂਲ ਜਾਇਆ ਕਰੇ, ਤੇ ਇਹ ਹੁਣ ਕੱਲੀ ਨੂੰ ਉਹ ਆਸ਼ਕੀ ਵਾਲਾ ਕੀੜਾ ਤੰਗ ਕਰਿਆ ਕਰੇ। ਇਹ ਹੁਣ ਆਸੇ-ਪਾਸੇ ਵੇਖੇ ਆਂਢ ਗੁਆਂਢ 'ਚ ਵੀ ਕੋਈ ਚੰਗਾ ਸੁਨੱਖਾ ਕੋਈ ਬੰਦਾ ਵੇਹਨੀ ਆ, ਜਿਹਦੇ ਨਾਲ ਖੇਹ ਖਾਇਆ ਕਰਾਂ। ਓਨੇ ਟਾਈਮ ਨੂੰ ਕੀ ਹੁੰਦਾ ਆ, ਇਹਨਾਂ ਦੇ ਘਰੇ ਇੱਕ ਕਿਰਾਏਦਾਰ ਰਹਿਣ ਲਈ ਆ ਜਾਂਦਾ, ਜਿਹਦਾ ਨਾਂ ਹੁੰਦਾ ਕਰਨ। 27-28 ਸਾਲ ਦੀ ਏਜ ਦਾ ਉਹ ਮੁੰਡਾ ਹੁੰਦਾ। ਗੁਰਦੀਪ ਸਿੰਘ ਦੀ ਕੋਠੀ ਦੇ ਉੱਪਰਲਾ ਪੋਰਸ਼ਨ ਖਾਲੀ ਪਿਆ ਹੁੰਦਾ ਤੇ ਇਹ ਪਤੰਦਰ ਕੀ ਕਰਦਾ, ਉਹ ਵਾਲਾ ਪੋਰਸ਼ਨ ਕਰਨ ਨੂੰ ਕਿਰਾਏ ਤੇ ਦੇ ਦਿੰਦਾ ਵੀ ਚੱਲ 4 ਰੁਪਈਏ ਆਉਣਗੇ, ਖਾਲੀ ਪਿਆ, ਆਪਾਂ ਕਰਨਾ ਵੀ ਕੀ ਆ। ਚਲੋ ਜੀ, ਹੁਣ ਕਰਨ ਉੱਪਰਲੀ ਮੰਜ਼ਿਲ ਤੇ ਕਿਰਾਏ ਤੇ ਰਹਿਣ ਲੱਗ ਗਿਆ। ਤੇ ਹੁਣ ਜਦੋਂ ਕਰਨ ਉੱਪਰਲੀ ਮੰਜ਼ਿਲ ਤੋਂ ਥੱਲੇ ਉਤਰਿਆ ਕਰੇ, ਉਦੋਂ ਵੀ ਹੁਣ ਸ਼ਰਨਜੀਤ ਕੌਰ ਟੇਢਾ ਟੇਢਾ ਝਾਕਿਆ ਕਰੇ ਉਹਦੇ ਵੱਲ, ਤੇ ਜਦੋਂ ਉੱਪਰ ਚੜ੍ਹਿਆ ਕਰੇ ਉਦੋਂ ਟੇਢਾ ਟੇਢਾ ਝਾਕਿਆ ਕਰੇ। ਤੇ ਹੁਣ ਕਰਨ ਵੀ ਸਮਝ ਗਿਆ ਵੀ ਇਹ ਕੀ ਭਾਲਦੀ ਆ। ਤੇ ਥੋੜ੍ਹੇ ਕੁ ਦਿਨਾਂ ਬਾਅਦ ਫਿਰ ਕਰਨ ਵੀ ਲੰਘਦਾ ਟੱਪਦਾ ਕਿਹਾ ਕਰੇ, ਭਾਬੀ ਸਤਿ ਸ੍ਰੀ ਅਕਾਲ, ਭਾਬੀ ਸਤਿ ਸ੍ਰੀ ਅਕਾਲ। ਫਿਰ ਇੱਕ ਦਿਨ ਸ਼ਰਨਜੀਤ ਕੌਰ ਨੂੰ ਕਹਿੰਦੀ ਆ ਵੀ ਡੁੱਬੜਿਆ, ਵੀ ਕੱਲੀ ਸਤਿ ਸ੍ਰੀ ਅਕਾਲ ਹੀ ਬੁਲਾ ਕੇ ਲੰਘ ਜਾਣਾ, ਕਦੇ ਕੋਲ ਖੜ੍ਹ ਕੇ ਹਾਲ ਵੀ ਪੁੱਛ ਲੈ ਮੇਰਾ, ਵੀ ਮੈਂ ਤਾਂ ਤੈਨੂੰ ਪਸੰਦ ਹੀ ਬੜਾ ਕਰਦੀ ਆ। ਉਹ ਕਹਿੰਦਾ ਠੀਕ ਆ, ਜੇ ਪਸੰਦ ਕਰਦੀ ਤੇ ਕੋਈ ਚੱਕਰ ਦੀ ਗੱਲ ਨਹੀਂ, ਮੈਂ ਵੀ ਵਿਹਲਾ ਹੀ ਹੁੰਨਾ। ਚਲੋ ਜੀ, ਹੁਣ ਇਹ ਕੀ ਕਰਨ ਲੱਗ ਗਈ ਸ਼ਰਨਜੀਤ ਕੌਰ, ਇਹ ਕਰਨ ਨੂੰ ਕਹਿੰਦੀ ਵੀ ਤੂੰ ਨਾ ਬਾਹਰੋਂ ਰੋਟੀ ਨਾ ਲੈ ਕੇ ਆਇਆ ਕਰ, ਤੂੰ ਖਾਣਾ ਬਾਹਰੋਂ ਨਾ ਲਿਆਇਆ ਕਰ, ਤੈਨੂੰ ਖਾਣਾ ਬਣਾ ਕੇ ਮੈਂ ਦਿਆ ਕਰੂੰਗੀ, ਤੂੰ ਟੈਨਸ਼ਨ ਕਿਉਂ ਲੈਂਦਾ? ਕਿਉਂਕਿ ਮੇਰਾ ਘਰ ਵਾਲਾ ਡਿਊਟੀ ਚਲਾ ਜਾਂਦਾ, ਜਵਾਕ ਜੱਲਾ ਸਕੂਲ ਚਲਾ ਜਾਂਦਾ ਤੇ ਮੈਂ ਵਿਹਲੀ ਹੁੰਦੀ ਤੇ ਮੈਂ ਤੈਨੂੰ ਰੋਟੀ ਪਕਾ ਕੇ ਖਵਾ ਦਿਆ ਕਰੂੰਗੀ। ਉਹ ਕਹਿੰਦਾ ਬਈ ਕੋਈ ਗੱਲ ਨਹੀਂ ਭਾਬੀ, ਖਵਾ ਦਿਆ ਕਰ। ਚਲੋ ਜੀ, ਮੁੜ ਕੇ ਮਾਂ ਦੀ ਧੀ ਉਹਨੂੰ ਰੋਟੀ ਪਕਾ ਕੇ ਖਵਾਇਆ ਕਰੇ, ਉਹਦੇ ਲੀੜੇ ਕੱਪੜੇ ਵੀ ਚੋਰੀ ਚੋਰੀ ਧੋ ਕੇ ਪ੍ਰੈਸ ਕਰਕੇ ਉਹਨੂੰ ਫੜਾ ਦਿਆ ਕਰੇ। ਹੌਲੀ ਹੌਲੀ ਇਹ ਚੂਰੀਆਂ ਕੁੱਟ-ਕੁੱਟ ਕੇ ਕਰਨ ਨੂੰ ਚੁਬਾਰੇ ਚੜ੍ਹ ਕੇ ਖਵਾਇਆ ਕਰੇ ਤੇ ਫਿਰ ਉਹਦੇ ਨਾਲ ਰੰਗ ਰਲੀਆਂ ਬਣਾਇਆ ਕਰੇ। ਹੁਣ ਕਰਨ ਨੂੰ ਐ ਸੀ ਵੀ ਯਾਰ ਆਹ ਨਜ਼ਾਰੇ ਦੀ ਜ਼ਿੰਦਗੀ ਆ, ਵੀ ਇਹ ਕਿਰਾਏ ਤੇ ਕਾਹਦਾ ਮਕਾਨ ਰਹਿ ਗਿਆ, ਤਾਂ ਆਪਣਾ ਹੀ ਆ, ਵੀ ਕੱਪੜੇ ਧੋਤੇ ਮਿਲ ਜਾਂਦੇ ਆ, ਪ੍ਰੈਸ ਕੀਤੇ ਮਿਲ ਜਾਂਦੇ ਆ, ਨਾਲੇ ਅਗਲੀ ਚੂਰੀਆਂ ਕੁੱਟ-ਕੁੱਟ ਖਵਾਉਂਦੀ ਦੇਸੀ ਘਿਓ ਦੀਆਂ, ਤੇ ਨਾਲੇ ਆਪਣਾ ਸਿਆਲ ਸੌਖਾ ਲੰਘ ਜੂ, ਆਪਾਂ ਨੂੰ ਹੋਰ ਚਾਹੀਦਾ ਕੀ ਆ। ਹੁਣ ਸ਼ਰਨਜੀਤ ਕੌਰ ਦੇ ਦਿਲ 'ਚ ਇੱਕ ਡਰ ਸੀਗਾ ਵੀ ਹੁਣ ਮੇਰੇ ਜਵਾਕ ਸਕੂਲੋਂ 2 ਕੁ ਵਜੇ ਆ ਜਾਂਦੇ, 2:30 ਵਜੇ ਆ ਜਾਂਦੇ, ਕਿਤੇ ਮੇਰੇ ਜਵਾਕਾਂ ਨੂੰ ਨਾ ਕੁਝ ਪਤਾ ਲੱਗ ਜੇ। ਜੇ ਜਵਾਕਾਂ ਨੂੰ ਪਤਾ ਲੱਗ ਗਿਆ, ਜਵਾਕ ਪਤਾ ਨਹੀਂ ਕਿਹਨੂੰ ਕਿਹਨੂੰ ਦੱਸ ਦੇਣਗੇ ਤੇ ਕੰਮ ਖਿੱਲਰ ਨਾ ਜਾਵੇ। ਫੇਰ ਸ਼ਰਨਜੀਤ ਕੌਰ ਕੀ ਕਰਦੀ ਆ, ਇਹ ਜਵਾਕਾਂ ਨੂੰ ਡਰਾਉਣਾ ਸ਼ੁਰੂ ਕਰ ਦਿੰਦੀ ਆ। ਇਹ ਕਹਿਣਾ ਸ਼ੁਰੂ ਕਰ ਦਿੰਦੀ ਆ ਕਿ ਬੇਟਾ ਉੱਪਰਲੀ ਮੰਜ਼ਿਲ ਤੇ ਨਹੀਂ ਜਾਣਾ, ਉੱਪਰ ਤਾਂ ਬਹੁਤ ਵੱਡਾ ਭੂਤ ਰਹਿੰਦਾ, ਤੁਹਾਨੂੰ ਖਾ ਜਾਊਗਾ ਉਹ। ਹੁਣ ਜਵਾਕ ਸੀ, ਨਿਆਣੇ ਸੀ, ਉਹ ਡਰ ਗਏ। ਉਹ ਕਹਿੰਦੇ ਮੰਮਾ ਅਸੀਂ ਉੱਪਰ ਜਾਂਦੇ ਹੀ ਨਹੀਂ ਗੇ, ਵੀ ਜੇ ਐਡਾ ਵੱਡਾ ਭੂਤ ਰਹਿੰਦਾ ਅਸੀਂ ਤਾਂ ਨਹੀਂ ਜਾਂਦੇ। ਜਵਾਕ ਤਾਂ ਵੈਸੇ ਹੀ ਭੂਤ ਦੇ ਨਾਂ ਤੋਂ ਬਹੁਤ ਡਰਦੇ ਆ। ਤੇ ਜਵਾਕਾਂ ਨੂੰ ਕੀ ਪਤਾ ਸੀ ਸਾਡੀ ਮਾਂ ਹੀ ਭੂਤਨੀ ਬਣੀ ਫਿਰਦੀ ਆ, ਵੀ ਇਹੀ ਖੇਹ ਖਾਂਦੀ ਫਿਰਦੀ ਆ। ਉਹਨੂੰ ਆਪਦਾ ਡਰ ਸੀ ਵੀ ਕਿਤੇ ਮੈਂ ਉੱਤੇ ਜੱਕਾ ਜੋੜੀ ਬੈਠੀ, ਉੱਤੇ ਜਵਾਕ 'ਚ ਕੋਈ ਆ ਗਿਆ ਤੇ ਮੈਂ ਫੜੀ ਗਈ ਤੇ ਖਿਲਾਰਾ ਬੜਾ ਪੈ ਜਾਣਾ। ਹੁਣ ਜਦੋਂ ਜਨਾਨੀ ਨੂੰ ਬਗਾਨੀ ਬੁੱਕਲ ਦਾ ਸਵਾਦ ਪੈ ਜਾਏ ਤੇ ਫਿਰ ਘਰ ਵਾਲਾ ਜ਼ਹਿਰ ਵਰਗਾ ਲੱਗਦਾ ਹੁੰਦਾ। ਹੁਣ ਸ਼ਰਨਜੀਤ ਕੌਰ ਨੂੰ ਗੁਰਦੀਪ ਸਿੰਘ ਜ਼ਹਿਰ ਤਰ੍ਹਾਂ ਲੱਗਣ ਲੱਗ ਗਿਆ ਵੀ ਯਾਰ ਇਹ ਕਿੱਧਰ ਮੇਰੀ ਜ਼ਿੰਦਗੀ 'ਚ ਆ ਗਿਆ, ਮੈਂ ਇਹਦੇ ਨਾਲ ਕਿੱਧਰੋਂ ਵਿਆਹ ਕਰਾ ਲਿਆ। ਹੁਣ ਉਹ ਇਹਨੂੰ ਭੈੜਾ ਲੱਗਣ ਲੱਗ ਗਿਆ। ਹੁਣ ਕਰਨ ਨੂੰ ਲਵ you love you ਕਰਿਆ ਕਰੇ। ਹੁਣ ਕਰਨ ਨੂੰ ਕਹਿੰਦੀ ਵੀ ਆਪਾਂ ਵਿਆਹ ਕਰਾਈਏ। ਕਰਨ ਕਹਿੰਦਾ ਵੀ ਵਿਆਹ ਬੇਸ਼ੱਕ ਦੀ ਕਰਾ ਲਾ, ਪਰ ਮਿੱਤਰਾਂ ਕੋਲੇ ਹੈ ਕੱਖ ਨਹੀਂ, ਆਪਾਂ ਤਾਂ ਨੰਗ ਮਲੰਗ ਆਂ, ਮੈਂ ਤਾਂ ਆਪ ਕਿਰਾਏ ਤੇ ਫਿਰਦਾ, ਮੇਰੇ ਕੋਲੇ ਕੀ ਆ, ਮੇਰੇ ਕੋਲੇ ਤਾਂ ਬਸ ਆ ਬੁੱਕਲ ਦਾ ਸਵਾਦ ਹੀ ਆ। ਹੁਣ ਸ਼ਰਨਜੀਤ ਕੌਰ ਕਹੇ ਵੀ ਕਰਾਂ ਤੇ ਕਰਾਂ ਕੀ, ਦੁਬਿਧਾ 'ਚ ਫਸ ਗਈ ਵੀ ਗੁਰਦੀਪ ਸਿੰਘ ਕੋਲੇ ਪੈਸਾ, ਇਹਦੇ ਕੋਲੇ ਸਵਾਦ ਆ, ਹੁਣ ਮੈਂ ਜਾਵਾਂ ਤੇ ਜਾਵਾਂ ਕਿਹੜੇ ਪਾਸੇ? ਤੇ ਤੁਹਾਨੂੰ ਪਤਾ ਵੀ ਜਿਹੜੀ ਔਰਤ ਨੂੰ ਸਵਾਦ ਦੀ ਬਾਹਲੀ ਚੱਸ ਹੋਵੇ, ਉਹ ਕਹਿੰਦੀ ਭੁੱਖੀ ਰਹਿ ਲੂੰਗੀ ਪਰ ਬੁੱਕਲ ਬਗਾਨੀ ਹੀ ਹੋਵੇ। ਹੁਣ ਇਹ ਗੁਰਦੀਪ ਸਿੰਘ ਨਾਲ ਵੱਧ ਘੱਟ ਬੋਲਣ ਲੱਗ ਜਾਂਦੀ ਹੈ ਸ਼ਰਨਜੀਤ ਕੌਰ। ਦੋਨਾਂ ਜੀਆਂ 'ਚ ਕੁੜ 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 ਚੱਲ ਪੈਂਦੀ ਹੈ, ਕਲੇਸ਼ ਚੱਲ ਪੈਂਦਾ, ਬੋਲਣਾ ਚੱਲਣਾ ਹਟ ਜਿਆ ਕਰੇ, ਕਈ ਵਾਰੀ ਰੋਟੀ ਪਕਾ ਕੇ ਦਿਆ ਕਰੇ, ਕਈ ਵਾਰੀ ਨਾ ਪਕਾ ਕੇ ਦਿਆ ਕਰੇ। ਗੁਰਦੀਪ ਸਿੰਘ ਤੋਂ ਅੱਡ ਵੀ ਸੌਣ ਲੱਗ ਜਾਂਦੀ ਹੈ ਇਹ, ਐਡਾ ਦਿਮਾਗ ਖਰਾਬ ਹੋ ਜਾਂਦਾ ਜਨਾਨੀ ਦਾ। ਚਲੋ ਜੀ, ਗੁਰਦੀਪ ਸਿੰਘ ਨੇ ਵੇਖਿਆ ਵੀ ਮਿੱਤਰਾ ਗੱਡੀ ਤਾਂ ਹੁਣ ਲੀਹ ਤੋਂ ਉਤਰਦੀ ਜਾਂਦੀ ਆ, ਵੀ ਕਰੀਏ ਤੇ ਕੀ ਕਰੀਏ। ਗੁਰਦੀਪ ਸਿੰਘ ਕਹਿੰਦਾ ਵੀ ਠੀਕ ਆ, ਜੇ ਤੂੰ ਮੇਰੇ ਨਾਲ ਨਹੀਂ ਰਹਿਣਾ ਤੇ ਫਿਰ ਤਲਾਕ ਲੈ ਲਾ, ਵੀ ਜਦੋਂ ਤੂੰ ਰੋਟੀ ਨਹੀਂ ਪਕਾਉਣੀ, ਕੱਪੜੇ ਨਹੀਂ ਧੋਣੇ, ਸਿੱਧੇ ਮੂੰਹ ਬੋਲਣਾ ਨਹੀਂ ਆਏ ਨਾਲ, ਵੀ ਤਲਾਕ ਲੈ ਲਾ, ਮਗਰੋਂ ਲੈ, ਫਿਰ ਮੈਂ ਵੀ ਦੇਖੂੰਗਾ ਕਿ ਮੇਰੇ ਨਾਲ ਕੀ ਬਣੂਗਾ। ਪਰ ਗੁਰਦੀਪ ਸਿੰਘ ਨਾਲ ਦੀ ਨਾਲ ਇੱਕ ਗੱਲ ਹੋਰ ਵੀ ਕਹਿ ਦਿੰਦਾ ਵੀ ਸ਼ਰਨੋ ਤਲਾਕ ਲੈ ਲਾ, ਪਰ ਮੇਰੀ ਪ੍ਰਾਪਰਟੀ ਵੱਲ ਨਾ ਝਾਕੀਂ ਕਿਤੇ, ਨਾਸਾਂ ਭੰਨ ਦੂੰਗਾ, ਪ੍ਰਾਪਰਟੀ ਚੋਂ ਇੱਕ ਦੁੱਕੀ ਨਹੀਂ ਮਿਲਣੀ, ਜਿੱਥੇ ਮਰਜ਼ੀ ਭੱਜ ਲਾ। ਹੁਣ ਸ਼ਰਨਜੀਤ ਕੌਰ ਨੂੰ ਪਤਾ ਸੀ ਵੀ ਜੇ ਤਲਾਕ ਹੋ ਗਿਆ ਪਰ ਇਸ ਬੰਦੇ ਨੇ ਪ੍ਰਾਪਰਟੀ 'ਚੋਂ ਹਿੱਸਾ ਨਹੀਂ ਦੇਣਾ, ਕਿਉਂਕਿ ਇਹ ਸਰਕਾਰੀ ਮੁਲਾਜ਼ਮ ਹੈ, ਇਹਦੀ ਬੰਦਿਆਂ ਨਾਲ ਬਹਿਣੀ ਉੱਠਣੀ ਬਹੁਤ ਆ, ਤੇ ਇਹਨੇ ਮੇਰੀਆਂ ਪੂਛਾਂ ਚੁਕਾ ਦੇਣੀਆਂ, ਪਰ ਇਹਨੇ ਦੁੱਕੀ ਮੈਨੂੰ ਦੇਣੀ ਨਹੀਂ ਗੀ ਤੇ ਮੈਂ ਭੁੱਖੀ ਮਰਦੀ ਫਿਰੂੰਗੀ। ਚਲੋ ਜੀ, ਹੁਣ ਦੋਨਾਂ ਜੀਆਂ 'ਚ ਕੰਜਰ ਕਲੇਸ਼ ਚੱਲਦਾ, ਲੜਾਈ ਝਗੜਾ ਚੱਲਦਾ, ਪਰ ਸ਼ਰਨਜੀਤ ਕੌਰ ਕਹਿੰਦੀ ਕਿ ਨਹੀਂ, ਮੈਂ ਤੇਥੋਂ ਤਲਾਕ ਲੈ ਕੇ ਕੀ ਕਰਨਾ, ਵੀ ਮੈਂ ਤਲਾਕ ਤਲੂਕ ਨਹੀਂ ਲੈਣਾ, ਮੈਂ ਇੱਥੇ ਹੀ ਰਹਿਣਾ। ਇਸ ਤਰ੍ਹਾਂ ਦੋਨਾਂ ਜੀਆਂ 'ਚ ਕਲੇਸ਼ ਚੱਲਦਾ ਰਹਿੰਦਾ ਤੇ ਥੋੜ੍ਹਾ ਸਮਾਂ ਲੰਘਦਾ। ਤੇ ਥੋੜ੍ਹੇ ਸਮੇਂ ਬਾਅਦ ਕੀ ਹੁੰਦਾ ਆ ਕਿ ਜਿਹੜੀ ਇਹਨਾਂ ਦੇ ਘਰੇ ਇੱਕ ਜਵਾਕੜੀ ਪੈਦਾ ਹੋਈ ਸੀ ਸ਼ਰਨਜੀਤ ਕੌਰ ਤੇ ਗੁਰਦੀਪ ਦੇ ਵਿੱਚੋਂ, ਉਹ ਗੁੰਮ ਹੋ ਜਾਂਦੀ ਆ। ਉਹਦੀ ਭਾਲ ਕਰਦੇ ਆ ਤੇ 2 ਦਿਨਾਂ ਬਾਅਦ ਝਾੜੀਆਂ ਵਿੱਚੋਂ ਉਹ ਵਿਚਾਰੀ ਦੀ ਲਾਸ਼ ਮਿਲਦੀ ਆ। ਹੁਣ ਗੁਰਦੀਪ ਸਿੰਘ ਬਹੁਤ ਜ਼ਿਆਦਾ ਟੁੱਟ ਜਾਂਦਾ, ਪੁਲਿਸ ਨੂੰ ਦੱਸਦਾ ਆ, ਪੁਲਿਸ ਮੌਕਾ ਵੇਂਹਦੀ ਆ, ਲਾਸ਼ ਨੂੰ ਪੁਲਿਸ ਚੱਕ ਕੇ ਲੈ ਜਾਂਦੀ ਆ, ਪੋਸਟਮਾਰਟਮ ਦਾ ਬੜਾ ਕੁਝ ਹੁੰਦਾ। ਪਰ 3-4 ਘੰਟਿਆਂ ਬਾਅਦ ਹੀ ਪੁਲਿਸ ਉਹ ਗੁੱਥੀ ਸੁਲਝਾ ਲੈਂਦੀ ਆ। 3-4 ਘੰਟਿਆਂ ਬਾਅਦ ਫੋਨ ਦੀਆਂ ਕਾਲ ਡਿਟੇਲਾਂ ਤੋਂ ਪੁਲਿਸ ਦੇ ਇਹ ਗੱਲ ਸਾਹਮਣੇ ਆ ਜਾਂਦੀ ਆ ਵੀ ਜਿਹੜੀ ਸ਼ਰਨਜੀਤ ਕੌਰ ਆ, ਉਹਦੀ ਗੱਲਬਾਤ ਆਪਦੇ ਕਿਰਾਏਦਾਰ ਕਰਨ ਦੇ ਨਾਲ ਆ। ਪੁਲਿਸ ਦਾ ਸ਼ੱਕ ਸੀ ਵੀ ਕਿਤੇ ਨਾ ਕਿਤੇ ਇਹਨਾਂ ਨੇ ਨਾ ਕਾਂਡ ਕੀਤਾ ਹੋਵੇ। ਚਲੋ ਜੀ, ਪੁਲਿਸ ਨੇ ਕੀ ਕੀਤਾ, ਸ਼ਰਨਜੀਤ ਕੌਰ ਨੂੰ ਚੱਕ ਲਿਆ, ਨਾਲ ਹੀ ਉਹਦਾ ਆਸ਼ਕ ਚੱਕ ਲਿਆ ਤੇ ਦੋਨਾਂ ਨੂੰ ਲੈ ਗਏ ਥਾਣੇ। ਤੇ ਜਦੋਂ ਚਾੜ੍ਹਿਆ ਉਹਨਾਂ ਨੇ ਪੁਲੀ ਤੇ ਪਟਾ, ਤੇ ਫਿਰ ਤੋਤੇ ਤਰ੍ਹਾਂ ਬੋਲੇ ਸ਼ਰਨਜੀਤ ਕੌਰ। ਸ਼ਰਨਜੀਤ ਕੌਰ ਨੇ ਫਿਰ ਪੁਲਿਸ ਨੂੰ ਇਹ ਦੱਸਿਆ ਕਿ ਮੈਂ ਕਰਨ ਨੂੰ ਪਿਆਰ ਕਰਦੀ ਸੀ, ਮੈਂ ਉਹਦੇ ਨਾਲ ਵਿਆਹ ਕਰਾਉਣਾ ਚਾਹੁੰਦੀ ਸੀ, ਪਰ ਕਰਨ ਜਮਾਂ ਨੰਗ ਤੇ ਮਲੰਗ ਸੀ, ਉਹਦੇ ਕੋਲੇ ਪੈਸਾ ਧੇਲਾ ਹੈ ਨਹੀਂ ਸੀਗਾ। ਦੂਜੇ ਪਾਸੇ ਗੁਰਦੀਪ ਸਿੰਘ ਮੇਰਾ ਘਰ ਵਾਲਾ ਵੀ ਮੈਨੂੰ ਇਹ ਕਹਿ ਚੁੱਕਿਆ ਸੀ ਵੀ ਜੇ ਤਲਾਕ ਲੈਣਾ ਤਾਂ ਬੇਸ਼ੱਕ ਦੀ ਲੈ ਲਾ, ਪਰ ਤੈਨੂੰ ਪ੍ਰਾਪਰਟੀ ਚੋਂ ਦੁੱਕੀ ਨਹੀਂ ਮਿਲਣੀ। ਪਰ ਮੈਂ ਜੇ ਕਰਨ ਨਾਲ ਵਿਆਹ ਕਰਾਉਣਾ ਸੀ ਤਾਂ ਸਾਨੂੰ ਪੈਸਾ ਚਾਹੀਦਾ ਸੀ ਜ਼ਿੰਦਗੀ ਜਿਉਣ ਵਾਸਤੇ। ਤਾਂ ਸ਼ਰਨਜੀਤ ਕੌਰ ਇਹ ਦੱਸਦੀ ਹੈ ਕਿ ਮੈਂ ਹੀ ਮੁੜ ਕੇ ਪਲਾਨ ਬਣਾਇਆ ਸੀ ਕਰਨ ਦੇ ਨਾਲ ਵੀ ਤੂੰ ਇੱਕ ਜਵਾਕ ਕਿਡਨੈਪ ਕਰ, ਫਿਰ ਫਿਰੌਤੀ ਮੰਗਾਂਗੇ ਤੇ ਫਿਰ ਇਹਦੇ ਕੋਲੋਂ ਪੈਸਾ ਲਵਾਂਗੇ 50-60 ਲੱਖ, ਤੇ ਫਿਰ ਆਪਾਂ ਵਿਆਹ ਕਰਾ ਲਾਂਗੇ, ਆਪਣੀ ਜ਼ਿੰਦਗੀ ਵਧੀਆ ਸੌਖੀ ਲੰਘ ਜੂਗੀ। ਕਹਿੰਦੀ ਹੁਣ ਪ੍ਰੋਬਲਮ ਕੀ ਆ ਰਹੀ ਸੀ ਵੀ ਜਿਹੜੇ ਗੁਰਦੀਪ ਸਿੰਘ ਦੇ ਪਹਿਲੀਆਂ ਘਰ ਵਾਲੇ ਜਵਾਕ ਸੀਗੇ, ਉਹ ਵੱਡੇ ਸੀਗੇ, ਉਹ ਸਾਡੇ ਲੋਟ ਨਹੀਂ ਸੀ ਆਉਂਦੇ। ਇਸ ਗੱਲ ਕਰਕੇ ਮੈਂ ਆਪਦੀ ਜਵਾਕੜੀ ਹੀ ਕਿਡਨੈਪ ਕਰਾ ਦਿੱਤੀ ਕਰਨ ਤੋਂ, ਕਿਉਂਕਿ ਉਹ ਛੋਟੀ ਸੀ। ਪਰ ਜਦੋਂ ਕਰਨ ਉਹਨੂੰ ਕਿਡਨੈਪ ਕਰਕੇ ਲਿਜਾ ਰਿਹਾ ਹੁੰਦਾ ਤੇ ਉਹ ਕਰਨ ਨੂੰ ਪਛਾਣ ਲੈਂਦੀ ਆ ਕਿ ਇਹ ਤਾਂ ਉਹ ਅੰਕਲ ਆ ਜਿਹੜਾ ਸਾਡੇ ਘਰੇ ਕਿਰਾਏ ਤੇ ਰਹਿੰਦਾ। ਕਹਿੰਦੀ ਫਿਰ ਸਾਡੀ ਮਜਬੂਰੀ ਬਣ ਗਈ ਤੇ ਫਿਰ ਮੈਂ ਕਰਨ ਨੂੰ ਕਹਿ ਦਿੱਤਾ ਕਿ ਤੂੰ ਇਹਨੂੰ ਖਤਮ ਕਰ ਦੇ, ਜੇ ਫਿਰੌਤੀ ਲੈਣ ਤੋਂ ਬਾਅਦ ਇਸ ਜਵਾਕੜੀ ਨੇ ਘਰੇ ਆ ਕੇ ਦੱਸਤਾ, ਆਪਾਂ ਫੜੇ ਜਾਵਾਂਗੇ। ਕਹਿੰਦੀ ਫਿਰ ਕਰਨ ਨੇ ਕੀਤਾ, ਉਸ ਜਵਾਕੜੀ ਨੂੰ ਨਾਲੇ ਵਿੱਚ ਡੋਬ ਕੇ ਉਹਨੂੰ ਖਤਮ ਕੀਤਾ ਤੇ ਲਾਸ਼ ਨੂੰ ਚੱਕ ਕੇ ਝਾੜੀਆਂ ਸੁੱਟ ਕੇ ਘਰੇ ਆ ਗਿਆ। ਚਲੋ, ਜਦੋਂ ਪੁਲਿਸ ਨੇ ਆਹ ਗੱਲ ਸੁਣੀ ਇੱਕ ਔਰਤ ਦੇ ਮੂੰਹ ਚੋਂ ਕਿ ਇਸ ਔਰਤ ਨੇ ਆਪਦਾ ਸਵਾਦ ਪੂਰਾ ਕਰਨ ਲਈ ਆਪਦੀ ਜਵਾਕੜੀ ਬਲੀ ਚਾੜ੍ਹਤੀ, ਤੇ ਪੁਲਿਸ ਦੀ ਵੀ ਰੂਹ ਕੰਬ ਗਈ। ਚਲੋ ਜੀ, ਫਿਰ ਦੋਨਾਂ ਤੇ ਮੁਕੱਦਮਾ ਚੱਲਿਆ, ਦੋਨਾਂ ਨੂੰ ਮੁੜ ਕੇ ਸਜ਼ਾ ਹੋਈ ਤੇ ਗੁਰਦੀਪ ਸਿੰਘ ਦਾ ਘਰ ਵਿਚਾਰੇ ਦਾ ਫੇਰ ਉੱਜੜ ਗਿਆ। ਤੁਸੀਂ ਇਹ ਵੇਖੋ ਵੀ ਜਨਾਨੀ ਕਿੱਡੀ ਮੋਟੀ ਮੱਤ ਦੀ, ਪਹਿਲਾਂ ਦੋ ਵਾਰੀ ਵਿਆਹ ਕਰਾਇਆ, ਸਬਰ ਨਹੀਂ ਆਇਆ। ਤੀਜੀ ਵਾਰੀ ਵਧੀਆ ਪੈਸੇ ਧੇਲੇ ਬੰਦੇ ਨਾਲ ਵਿਆਹ ਹੋਇਆ, ਫਿਰ ਵੀ ਸਬਰ ਨਹੀਂ ਆਇਆ। ਬਾਹਰ ਮੂੰਹ ਮਾਰਨ ਦੀ ਆਦਤ ਪਿੱਛੇ ਆਪਦੀ ਜਵਾਕੜੀ ਕਿਡਨੈਪ ਕਰਾ ਕੇ ਉਹ ਹੀ ਖਤਮ ਕਰਾਤੀ। ਦੇਖ ਲਓ ਕਿੱਡੀ ਔਰਤ ਦੀ ਪੁੱਠੀ ਮੱਤ ਸੀਗੀ। ਤੇ ਸਾਡੇ ਸਮਾਜ ਵਿੱਚ ਅੱਜ ਵੀ ਇਹੋ ਜਿਹੀਆਂ ਔਰਤਾਂ ਕੁਝ ਹੈਗੀਆਂ ਨੇ, ਕੁਝ ਕੁ ਔਰਤਾਂ ਇਹੋ ਜਿਹੀਆਂ ਹੈਗੀਆਂ ਨੇ ਜਿਨ੍ਹਾਂ ਨੂੰ ਬਗਾਨੀ ਬੁੱਕਲ ਦਾ ਐਡਾ ਕੁ ਸਵਾਦ ਪਿਆ ਆ ਕਿ ਉਹ ਵੱਡੇ ਤੋਂ ਵੱਡਾ ਨੁਕਸਾਨ ਕਰਨ ਲੱਗਿਆ ਵੀ ਨਹੀਂ ਸੋਚਦੀਆਂ। ਇਸ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰਿਓ, ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਣੀ ਚਾਹੀਦੀ ਆ, ਤਾਂ ਜੋ ਵੱਧ ਤੋਂ ਵੱਧ ਲੋਕ ਸੁਚੇਤ ਹੋ ਸਕਣ ਕਿ ਸਾਡੇ ਸਮਾਜ ਦੇ ਵਿੱਚ ਕੀ ਕੁਝ ਵਾਪਰ ਰਿਹਾ, ਲੋਕ ਹੋਰ ਵੀ ਅਵੇਅਰ ਹੋ ਜਾਣ, ਕਿਸੇ ਵੀ ਬੰਦੇ ਨਾਲ ਇਹੋ ਜਿਹੀ ਅਣਹੋਣੀ ਨਾ ਵਾਪਰੇ। ਸਾਡਾ ਮਕਸਦ ਲੋਕਾਂ ਨੂੰ ਸਿਰਫ ਸੁਚੇਤ ਕਰਨਾ ਆ, ਅਸੀਂ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਤੇ ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।